ਦੇਖੋ ਜੀ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਤੇ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ ਮਾਰਚ 1 ਤੋਂ ਜਿਹੜਾ ਸ਼ੁਰੂ ਹੋਇਆ ਹੈ ਪੰਜਾਬ ਸਰਕਾਰ ਦਾ ਉਸੇ ਤਰ੍ਹਾਂ ਅੱਜ ਮਾਨਯੋਗ ਏਡੀਜੀਪੀ ਸਰਦਾਰ ਨੌਨੇਹਾਲ ਸਿੰਘ ਜੀ ਦੀ ਰਹਿਨਮਾਈ ਹੇਠ ਅਸੀਂ ਜਿਹੜਾ ਹੈਗਾ ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਇੱਕ ਐਸੋ ਆਪਰੇਸ਼ਨ ਇੱਕ ਕਰ ਰਹੇ ਹਾਂ ਚੰਡਿਆਲਾ ਗੁਰੂ ਥਾਣੇ ਦੇ ਅੰਡਰ ਜਿਹੜਾ ਇਹ ਸ਼ੇਖੂਪੁਰ ਅਮਲਾ ਪੈਂਦਾ ਜਿੱਥੇ ਪਹਿਲਾਂ ਵੀ ਕਾਫੀ ਨਸ਼ਾ ਤਸਕਰੀ ਦੀ ਕਾਫੀ ਸਾਨੂੰ ਰਿਪੋਰਟ ਸਿਗੀਆਂ ਸਾਡੇ ਵੱਲੋਂ ਪੁਰਜ਼ੋਰ ਕੋਸ਼ਿਸ਼ ਹੈਗੀ ਹੈ ਕਿ ਇੱਥੇ ਦਾ ਜਿਹੜਾ ਇਲਾਕਾ ਹੈ ਬਿਲਕੁਲ ਇੱਥੇ ਦੀ ਜਿਹੜੀ ਹੈਗੀ ਹੈ ਲੋਕ ਮੀ ਫਿਕਰ ਰਹਿਣੇ ਹੱਸਦੇ ਵਸਦੇ ਰਹਿਣ ਤੇ ਜਿਹੜਾ ਨਸ਼ਾ ਹੈਗਾ ਇਹਨਾਂ ਦੀਆਂ ਸਾਰੀਆਂ ਗਲੀਆਂ ਤੋਂ ਇਹ ਦੂਰ ਹੋ ਜਵੇ ਇਸੇ ਤਹਿਤ ਅਸੀਂ ਜਿਹੜੇ ਇਹਨੂੰ ਪੂਰਾ ਇੱਕ ਕਾਰਡਨ ਕਰਨ ਵਾਸਤੇ ਅੱਠ ਜਿਹੜੇ ਹੈਗੇ ਆਉਟਰ ਨਾਕੇ ਲਾਏ ਨੇ ਸਾਡੀਆਂ ਫਲਾਈਂਗ ਟੀਮਸ ਨੇ ਗਠਿਤ ਕੀਤੀਆਂ ਨੇ ਸਾਨੂੰ ਜਿਹੜੀਆਂ ਜਿਹੜੀਆਂ ਦੀ ਇਨਫੋਰਮੇਸ਼ਨ ਸੀਗੀ ਕਿ ਇੱਥੇ ਐਨਡੀਪੀਐਸ ਦੇ ਪੀਓ ਜਿਹੜੇ ਹੈਗੇ ਨੇ ਬਰੋਕਲਿਨ ਅਫੈਂਡਰ ਜਿਹੜੇ ਬਾਕੀ ਸਮਗਲਰ ਜਿਹੜੇ ਸਾਡੇ ਸੋਰਸ ਰਿਪੋਰਟਸ ਇਨਫੋਰਮੇਸ਼ਨਸ ਆਏ ਨੇ ਅਸੀਂ ਉਹਨਾਂ ਦੇ ਘਰਾਂ 'ਚ ਸਰਚ ਕਰਨੀ ਹੈ ਤੇ ਉਸੇ ਲਈ ਹੀ ਇਹ ਜਿਹੜਾ ਹੈਗਾ ਉਹਦੇ ਤਹਿਤ ਹੀ ਇਹ ਜਿਹੜਾ ਕੋਆਰਡੀਨੇਟਡ ਸਰਚ ਆਪਰੇਸ਼ਨ ਚ ਚਲਾਇਆ ਗਿਆ ਸਰ ਹੁਣ ਤੱਕ ਕੀ ਪ੍ਰਾਪਤੀ ਹੋਈ ਪਾਸ ਆਪਰੇਸ਼ਨ ਪਹਿਲਾਂ ਵੀ ਹੋ ਚੁੱਕੇ ਹੈ ਕੋਈ ਬੰਦਾ ਨਹੀਂ ਜੀ ਬਿਲਕੁਲ ਜੀ ਅਸੀਂ ਜਿਹੜਾ ਹੈਗਾ ਕੁਝ ਸਾਡੀਆਂ ਟੀਮਸ ਮਾਰਨਿੰਗ ਦੀਆਂ ਵੀ ਗਈਆਂ ਸੀਗੀਆਂ ਬਾਕੀ ਜਿਹੜੀ ਵੀ ਪ੍ਰਾਪਤੀ ਹੁੰਦੀ ਹੈ ਅਸੀਂ ਤੁਹਾਡੇ ਨਾਲ ਜ਼ਰੂਰ ਸ਼ਾਮ ਨੂੰ ਜਿਹੜੀ ਹੈਗੀ ਹੈ ਪ੍ਰੈਸ ਨੋਟ ਰਾਹੀਂ ਤੋਡਨਾ ਸੰਜੀਕ ਕਰ ਦਾਂਗੇ ਸਰ ਨਾਮ ਤਾਂ ਚੱਲਦੇ ਰਹਿਣਗੇ ਜਾਂ ਇਹ ਯੋਗ ਮਿਲਿਆ ਤਾਂ ਜੀ ਇਹ ਬਿਲਕੁਲ ਨਿਰੰਤਰ ਚੱਲਦੇ ਰਹਿਣਗੇ ਜੀ ਪਹਿਲਾਂ ਵੀ ਜਿਹੜਾ ਹੈਗਾ ਸਾਰੀ ਪਬਲਿਕ ਦਾ ਜਿਹੜਾ ਪੰਜਾਬ ਸਰਕਾਰ ਦੀ ਹੈ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਵੱਜ ਝੜ ਕੇ ਲੋਕਾਂ ਨੂੰ ਵੀ ਹਿੱਸਾ ਲਿਆ ਜਾ ਰਿਹਾ ਹੈ ਜੱਡੀ ਜਿਹੜੀ ਸੇ ਪੰਜਾਬ ਦੀ ਹੈਲਪਲਾਈਨ ਹੈ ਉਹਦੇ ਤੇ ਵੀ ਬਹੁਤ ਜ਼ਿਆਦਾ ਸਾਨੂੰ ਜਿਹੜੀ ਹੈਗੀ ਹੈ ਉਹ ਟਿਪ ਲਾਈਨ ਦੰਦੀਆਂ ਨੇ ਇਵਨ ਮੈਨੂੰ ਮੇਰੇ ਪਰਸਨਲ ਨੰਬਰ ਤੇ ਬਹੁਤ ਲੋਕੀ ਸੰਪਰਕ ਕਰਕੇ ਜਿਹੜੇ ਨਸ਼ਾ ਤਸਕਰਾਂ ਦੀ ਇਨਫੋਰਮੇਸ਼ਨ ਦੇ ਰਹੇ ਨੇ ਤੇ ਸਾਡੀ ਜਿਹੜੀ ਪੰਜਾਬ ਪੁਲਿਸ ਅੰਮ੍ਰਿਤਸਰ ਦੇ ਹਾਤੀ ਪੁਲਿਸ ਦੀ ਜਿਹੜੀ ਟੀਮ ਹੈ ਉਹ ਬਿਲਕੁਲ ਵਚਨਬੱਧ ਹੈ ਕਿ ਇਹ ਜਿਹੜਾ ਨਸ਼ਾ ਹੈਗਾ ਇਹਨੂੰ ਅਸੀਂ ਨਾ ਵਿਗੜਨ ਦੇਵਾਂਗੇ ਤੇ ਜਿਹੜੇ ਨਾ ਇਹ ਜਿਹੜੇ ਤਸਕਰ ਹੈ ਇਹਨਾਂ ਨੂੰ ਸਿਰ ਚੱਕਣ ਦੇਵਾਂਗੇ ਬਿਲਕੁਲ ਪ੍ਰੋਤੀ ਵਾਸਤੇ ਕੌਲ ਆਈਆਂ ਜਿਵੇਂ ਪਿਛਲੇ ਦਿਨੀਂ ਤੁੰਗਲ ਵੀ ਫਰੋਤੀ ਮੰਗਨ ਦਾ ਮਾਮਲਾ ਸਾਹਮਣੇ ਆਇਆ ਪੁਲਿਸ ਵੱਲੋਂ ਚੋਰੀ ਟੈਂਟਾਂ ਮੰਦਿਰੋਂ ਉਹਨਾਂ ਦੋਸ਼ੀਆਂ ਜਿਹੜੇ ਦੋਸ਼ ਕਰਕੇ ਸੀ ਜੀ ਬਿਲਕੁਲ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਜਿਹੜਾ ਇਲਾਕੇ ਦੇ ਲੋਕਾਂ ਵੱਲੋਂ ਵੀ ਤੇ ਬਾਕੀ ਵੱਲੋਂ ਵੀ ਇਹ ਸ਼ਿਕਾਇਤ ਸੀ ਕਿ ਜਿਹੜੇ ਫਰੋਤੀ ਦੀਆਂ ਕਾਲਸ ਦਿੰਦੇ ਨੇ RAM Diwali ਹਿੰਦੂਆਂ ਦੇ ਇੱਕ ਪਰਿਵਾਰ ਵੱਲੋਂ ਇੱਕ ਮਦਈ ਸੀਗੇ ਉਹਨਾਂ ਨੂੰ ਐਡ ਕਾਲਸ ਆਈਆਂ ਜੱਜ ਸਿੰਘ ਨੇ ਉਹਨਾਂ ਦੀ ਇੱਕ ਕਰਿਆਨੇ ਦੀ ਦੁਕਾਨ ਸੀ ਤੇ ਉਹ ਉਸ ਦੇ ਤਹਿਤ ਅਸੀਂ ਤੁਰੰਤ ਕਾਰਵਾਈ ਕਰਦੇ ਆ ਜਿਹੜੀ ਹੈਗੀ ਹੈ ਕਿਹੜੀ ਕਿੱਥੋਂ ਕਾਲ ਜਾਂਦੀ ਹੈ ਉਹ ਸਾਰੀਆਂ ਚੀਜ਼ਾਂ ਅਸੀਂ ਟ੍ਰੇਸ ਕਰਕੇ ਟੈਕਨੀਕਲੀ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਪ੍ਰੋਪਰਲੀ ਮਾਨੀਟਰ ਕਰਦੇ ਆ ਜਿਹੜੇ ਇਹਦੀ ਤਹਿ ਤੱਕ ਪਹੁੰਚਦੇ ਹੋਏ ਤਿੰਨ ਲੋਕਾਂ ਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਆ ਪਵਨਪ੍ਰੀਤ ਸਿੰਘ ਕਾਰਜਪ੍ਰੀਤ ਅਤੇ ਸਾਜਨ ਸਾਜਨ ਉਰਫ ਕਾਲੂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਹੀ ਪਿੰਡ ਦਾ ਬੰਦਾ ਸੀਗਾ ਜਿਹੜੇ ਨੇ ਦੱਸਿਆ ਸੀਗਾ ਵੀ ਤੁਸੀਂ ਇਹਨਾਂ ਨੂੰ ਫਰੋਤੀ ਦੀਆਂ ਕਾਲਸ ਕਰੋ ਉਹਨਾਂ ਨੇ 10 ਲੱਖ ਦੀ ਫਰੋਤੀ ਮੰਗੀ ਸੀਗੀ ਤੇ ਸਾਡੀਆਂ ਟੀਮਸ ਨੇ ਪੂਰੀ ਮਸ਼ਤੀਦੀ ਨਾਲ ਇਹਨਾਂ ਤਿੰਨਾਂ ਨੂੰ ਕਾਬੂ ਕੀਤਾ ਜਿਹੜਾ ਬੰਦਾ ਬਾਹਰੋਂ ਕਾਲ ਕਰਦਾ ਸੀਗਾ ਕੈਨੇਡਾ ਤੋਂ ਅਸੀਂ ਉਹਦੇ ਤੇ ਵੀ ਅਸੀਂ ਕਾਰਵਾਈ ਕਰਦੇ ਹਾਂ ਉਹਨੂੰ ਨਾਮਜਦ ਕਰ ਲਿਆ ਤੇ ਉਹਦੀ ਵੀ ਅਸੀਂ ਗ੍ਰਿਫਤਾਰੀ ਲਈ ਜਿਹੜੀ ਹੈਗੀ ਐ ਰਿਕੁਐਸਟ ਕਰਾਂਗੇ ਜਿਹੜੀਆਂ ਏਜੰਸੀਜ਼ ਨੇ ਾਕੀ ਉਹਦੀ ਵੀ ਅਸੀਂ ਐਕਸਟਰਡੀਸ਼ਨ ਕਰਾਵਾਂਗੇ ਇਦਾਂ ਦੇ ਕਿਸੇ ਵੀ ਬੰਦੇ ਨੂੰ ਸਾਡੀ ਚੇਤਾਵਨੀ ਹੈ ਕਿ ਤੁਸੀਂ ਜਿਹੜੀ ਇਦਾਂ ਦੀਆਂ ਹਰਕਤਾਂ ਨੇ ਲੋਕਾਂ ਨੂੰ ਜਿਹੜੇ ਆਪਣੀ ਖੂਨ ਪਸੀਨੇ ਦੀ ਮਿਹਨਤ ਨਾਲ ਜਿਹੜੀ ਉਹ ਹੱਕ ਦੀ ਕਮਾਈ ਆਪਣੀ ਕਮਾਰੇ ਨੇ ਤੁਸੀਂ ਉਹਨਾਂ 'ਚ ਜੇ ਐਦਾਂ ਦੀ ਹਰਕਤਾਂ ਕਰੋਗੇ ਪੁਲਿਸ ਬਰਦਾਸ਼ਤ ਬਿਲਕੁਲ ਨਹੀਂ ਕਰੇਗੀ ਸਮਾਜ ਸਾਡਾ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ ਤੇ ਸਾਰੇ ਅਸੀਂ ਰਲ ਮਿਲ ਕੇ ਇਕੱਠੇ ਹੋ ਕੇ ਇਹਦੇ ਅਗੇਂਸਟ ਬਿਲਕੁਲ ਇਕਜੁੱਟ ਹੋ ਕੇ ਕੰਮ ਕਰਦੇ ਰਵਾਂਗੇ ਸਰ ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ ਜੀ ਕਿੰਨਾ ਤੁਸੀਂ ਜ਼ੋਰ ਲਾ ਰਹੇ ਜੀ ਜਿਹੜਾ ਹੈਗਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਜਿਹੜੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਮਾਰਚ 1 ਤੋਂ ਲੈ ਕੇ ਹੁਣ ਤੱਕ 130 ਕਿਲੋ ਹੈਰੋਇਨ ਫੜੀ ਗਈ ਹੈ 2 ਕਰੋੜ ਤੋਂ ਜ਼ਿਆਦਾ ਅਸੀਂ ਡਰਗ ਮੰਨੀ ਰਿਕਵਰ ਕੀਤੀ ਹੈ ਅਸੀਂ 1.5 ਕਰੋੜ ਤੋਂ ਜ਼ਿਆਦਾ ਦੀ ਪ੍ਰਾਪਰਟੀ ਫ੍ਰੀਜ਼ ਕਰਾਈ ਹੈ ਤੇ ਲੋਕਾਂ ਦੇ ਸਹਿਯੋਗ ਨਾਲ ਅਸੀਂ অলਮੋਸਟ 800 ਤੋਂ ਵੱਧ ਜਿਹੜੇ ਹੈਗੇ ਆ ਲੋਕ ਨੇ ਜਿਹੜੇ ਨਸ਼ਾ ਤਸਕਰੀ ਤੇ ਇਨਵੋਲ ਸੀਗੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ 850 ਤੋਂ ਵੱਧ ਜਿਹੜੇ ਲੋਕ ਨੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਜਮਾ ਕਰਾਇਆ ਤੇ 300 ਲੋਕਾਂ ਨੂੰ ਜਿਹੜੇ ਓਟ ਸੈਂਟਰ 'ਚ ਅਸੀਂ ਰਜਿਸਟਰ ਕਰਾਇਆ ਇਹ ਲੋਕਾਂ ਦਾ ਪੂਰਾ ਸਹਿਯੋਗ ਹੈ ਇਹ ਇੱਕ ਸਮਾਜਿਕ ਮੂਵਮੈਂਟ ਬਣ ਚੁੱਕੀ ਹੈ ਧਿਆਨ ਵਾਲੇ ਜਿਨ੍ਹਾਂ ਤੁਸੀਂ ਦੇਖੋਗੇ ਕਿ ਜਿਹੜੇ 1 2 ਜਿਹੜੇ ਪਿੰਡਾਂ 'ਚ ਬਚ ਵੀ ਗਏ ਨੇ ਉਹ ਵੀ ਪਿੰਡ ਪਿੰਡ ਜिले ਲੋਕ ਨੇ ਉਹ ਜਾਗਰੂਕ ਹੋ ਕੇ ਉਹਨਾਂ ਨੂੰ ਜਿਹੜੇ ਵਿਚਾਰੇ ਇਹ ਨਸ਼ੇ ਦੇ ਚੰਗਲ 'ਚ ਫਸ ਚੁੱਕੇ ਨੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਸਤੇ ਜਮਾ ਕਰਾਣਗੇ ਤੇ ਉਹਨਾਂ ਨੂੰ ਜਿਹੜੇ ਨਸ਼ੇ ਦੇ ਚੰਗਲ 'ਚੋਂ ਬਾਹਰ ਕੱਢਣਗੇ ਆਪਣੇ ਮਗਰਮਾਸ਼ਾਂ ਨੂੰ ਜਿਹੜਾ ਉਹ ਵੀ ਹੱਥ ਪਾਇਆ ਜਾਵੇ ਜੀ ਬਿਲਕੁਲ ਮੈਂ ਤੁਹਾਨੂੰ ਦੱਸਿਆ ਸੀਗਾ ਜੀ ਜਿਹੜਾ ਸਾਡਾ ਪੰਜਾਬ ਸਰਕਾਰ ਵੱਲੋਂ ਬਿਲਕੁਲ ਸਾਨੂੰ ਖੁੱਲ ਛੁੱਟ ਹੈ ਕਿ ਜਿਹੜਾ ਵੀ ਨਸ਼ਾ ਤਸਕਰੀ ਦੇ ਕਾਰੋਬਾਰ 'ਚ ਲੱਗਿਆ ਹੋਇਆ ਹੈ ਪੂਰੇ ਖਲਾਸ ਸਖਤੋ ਸਖਤ ਕਾਰਵਾਈ ਕਰਨੀ ਹੈ ਤੇ ਉਹ ਲਗਾਤਾਰ ਜਾਰੀ